ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ। ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੈਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੈਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ। ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ। ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ। ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ। ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੈਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੈਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ। ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ।
ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ। ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ। ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੇਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੇਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ, ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ। ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ। ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ।
ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੈਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੈਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ। ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ। ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ। ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ। ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੈਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੈਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ। ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ। ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ।
ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ। ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੈਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੈਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ, ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ। ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ। ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ। ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੈਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੈਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ, ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ।
ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ। ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ। ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੈਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੈਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ, ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ। ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ। ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ।
ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੈਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੈਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ। ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ। ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ। ਨਿਊਜ਼ੀਲੈਂਡ ਤੋਂ ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਜਾਰੀ ਹੈ। ਸਟੇਟਸ ਐਨਜ਼ੈਡ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਮੁਤਾਬਿਕ ਅਗਸਤ 2025 ਤੱਕ ਖਤਮ ਹੋਏ ਸਾਲ ਦੇ ਵਿੱਚ ਨੈਟ ਮਾਈਗ੍ਰੇਸ਼ਨ ਦਰ ਫਿਰ ਇੱਕ ਵਾਰ ਘਟ ਕੇ ਕੇਵਲ 10,600 ਰਹਿ ਗਿਆ ਹੈ, ਜੋ ਕਿ ਜੁਲਾਈ ਦੇ ਅੰਕੜਿਆਂ ਨਾਲੋਂ ਕਾਫੀ ਘੱਟ ਹੈ। ਅੰਕੜਿਆਂ ਦੇ ਅਨੁਸਾਰ ਨਿਊਜ਼ੀਲੈਂਡ ਦੇ ਨਾਗਰਿਕਾਂ ਵੱਲੋਂ ਵਿਦੇਸ਼ ਜਾਣ ਦੀ ਗਿਣਤੀ ਨੇ ਨਵਾਂ ਰਿਕਾਰਡ ਬਣਾਇਆ ਹੈ। ਪਿਛਲੇ 12 ਮਹੀਨਿਆਂ ਦੌਰਾਨ 73,900 ਕੀਵੀਜ਼ ਨੇ ਦੇਸ਼ ਛੱਡਿਆ ਹੈ, ਜੋ ਕਿ ਪਿਛਲੇ ਸਾਲ ਦੇ 73,300 ਦੇ ਅੰਕੜਿਆਂ ਤੋਂ ਵੱਧ ਹੈ। ਇਸ ਸਾਲ ਨੈਟ ਨੁਕਸਾਨ 47,900 ਨਾਗਰਿਕਾਂ ਦਾ ਹੋਇਆ ਹੈ, ਜੋ ਜੁਲਾਈ 2025 ਦੇ 47,100 ਤੋਂ ਵੱਧ ਹੈ। ਪਿਛਲੇ ਸਾਲ ਦੇ ਮੁਕਾਬਲੇ ਨੈਟ ਮਾਈਗ੍ਰੈਂਟ ਆਉਣ ਦੀ ਗਿਣਤੀ 16% ਘਟ ਕੇ 1,38,600 ਰਹੀ, ਜਦਕਿ ਮਾਈਗ੍ਰੈਂਟ ਜਾਣ ਦੀ ਗਿਣਤੀ 13% ਵੱਧ ਕੇ 1,27,900 ਤੱਕ ਪੁੱਜ ਗਈ। ਸਟੇਟਸ ਐਨਜ਼ੈਡ ਦਾ ਕਹਿਣਾ ਹੈ ਕਿ ਅਕਤੂਬਰ 2023 ਤੱਕ ਮਾਈਗ੍ਰੇਸ਼ਨ ਦੇ ਅੰਕੜੇ ਚੋਟੀ ਤੇ ਸਨ, ਜਦੋਂ ਸਾਲਾਨਾ ਤੌਰ ਤੇ 2,34,800 ਲੋਕ ਨਿਊਜ਼ੀਲੈਂਡ ਆਏ ਸਨ ਅਤੇ ਨੈਟ ਮਾਈਗ੍ਰੇਸ਼ਨ ਗੇਨ 1,35,500 ਤੱਕ ਪਹੁੰਚ ਗਿਆ ਸੀ। ਪਰ ਪਿਛਲੇ 2 ਸਾਲਾਂ ਵਿੱਚ ਇਹ ਗਿਣਤੀ ਤੇਜ਼ੀ ਨਾਲ ਘਟੀ ਹੈ। ASB ਦੇ ਸੀਨੀਅਰ ਅਰਥਸ਼ਾਸਤਰੀ ਜੇਨ ਟਰਨਰ ਨੇ ਕਿਹਾ ਹੈ ਕਿ ਕਮਜ਼ੋਰ ਰੋਜ਼ਗਾਰ ਮਾਰਕੀਟ ਨੇ ਮਾਈਗ੍ਰੈਂਟ ਡਿਪਾਰਚਰ ਨੂੰ ਵਧਾਇਆ ਹੈ ਅਤੇ ਇਸ ਵੇਲੇ ਆਸਟ੍ਰੇਲੀਆ ਦੀ ਮਜ਼ਬੂਤ ਲੇਬਰ ਮਾਰਕੀਟ ਨਾਲ ਇਸ ਦੀ ਤੁਲਨਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਰੋਜ਼ਗਾਰ ਦੇ ਮੌਕੇ ਕਮਜ਼ੋਰ ਹੋਣ ਕਾਰਨ ਇੱਥੇ ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਇਹ ਰੁਝਾਨ ਹੌਲੀ-ਹੌਲੀ ਹੀ ਬਦਲੇਗਾ ਤੇ ਇਮੀਗ੍ਰੇਸ਼ਨ ਵਿੱਚ ਵਾਧਾ ਇਤਿਹਾਸਕ ਪੱਧਰ ਨਾਲੋਂ ਘੱਟ ਰਹਿਣ ਦੀ ਸੰਭਾਵਨਾ ਹੈ। ਘੱਟ ਮਾਈਗ੍ਰੇਸ਼ਨ ਕਾਰਨ ਰਿਟੇਲ ਖਰਚੇ ਅਤੇ ਨਵੀਂ ਰਿਹਾਇਸ਼ੀ ਇਮਾਰਤਾਂ ਦੀ ਮੰਗ ਤੇ ਵੀ ਨਕਾਰਾਤਮਕ ਅਸਰ ਪਿਆ ਹੈ। ਤੁਹਾਨੂੰ ਦੱਸ ਦਈਏ ਕਿ ਅਗਸਤ 2025 ਦੇ ਸਾਲ ਦੇ ਵਿੱਚ ਭਾਰਤ, ਚੀਨ, ਫਿਲੀਪੀਨਜ਼ ਅਤੇ ਸ਼੍ਰੀਲੰਕਾ ਦੇ ਨਾਗਰਿਕਾਂ ਨੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਨੈਟ ਮਾਈਗ੍ਰੇਸ਼ਨ ਗੇਨ ਦਰਜ ਕਰਵਾਇਆ ਸੀ।